ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Garry Sandhu. ਮੇਰੇ ਪਿੰਡ ਪਹੁੰਚੋ ਜੀ 16 ਫਰਵਰੀ ਨੂੰ, ਕਬੱਡੀ ਦੇ ਮਹਾਕੁੰਭ ਮੁਕਾਬਲੇ ਹੋ ਰਿਹਾ ਜੀ ਤੇ ਬੈਸਟਾਂ ਨੂੰ ਉੱਥੇ ਹਾਰਲੇ ਮਿਲੇਗਾ। ਹੋਰ ਇਨਫੋਰਮੇਸ਼ਨ ਇਹ ਦਾ ਹੈਗਾ ਕਿੰਦਾ।
16 ਫਰਵਰੀ YFC Rurka Kalan, ਬੈਸਟਾਂ ਨੂੰ ਹਾਰਲੇ MLK kabaddi federation ਖੇਡੂਗੀ। ਸਾਰੇ ਆਪਣੇ ਪਲੇਅਰ ਖੇਡਣਗੇ ਬੈਸਟ ਜਿੰਨੇ ਵੀ ਹੈਗੇ ਆ, ਸੁਲਤਾਨ Babbu Maan ਦਾ ਖੁੱਲਾ ਅਖਾੜਾ ਹੋਊਗਾ।
ਤੇ Babbu Maan ਭਾਜੀ
ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੋ। Garry Sandhu ਵੀ ਪੂਰੀ ਟਰਾਈ ਕਰੂਗਾ।
ਮੇਰੀ ਪੂਰੀ ਪੂਰੀ ਟਰਾਈ, ਮੈਂ ਵੀ ਪਹੁੰਚਾਂਗਾ।
Thank you ਜੀ, ਧੰਨਵਾਦ।
Love you, God bless you. Jassa America ਵਾਲਾ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ, ਭੈਣਾਂ, ਬਜ਼ੁਰਗਾਂ ਨੂੰ। 14 ਫਰਵਰੀ ਸ਼ਾਮੀ 6 ਵਜੇ ਪਿੰਡ ਨੰਗਲ ਸਰਸਾ, ਨੇੜੇ ਰੋਪੜ। ਆਜੋ ਫਿਰ ਲਾ ਦੀ ਰੌਣਕਾਂ, ਖਿੱਚ ਦੇ ਕੰਮ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। 14 ਫਰਵਰੀ ਸਰਸਾ ਨੰਗਲ, ਇਹ ਆਪਣੇ ਭਰਾ ਜਿਹੜੇ ਟਰਾਂਸਪੋਰਟਰ ਹੈ, ਕੋਈ ਟਰੱਕਾਂ ਵਾਲਿਆਂ ਦਾ ਟੂਰਨਾਮੈਂਟ ਹੈ। ਆਜੋ ਫਿਰ ਗੱਜ ਵੱਜ ਕੇ ਲਾਈਏ ਰੌਣਕਾਂ। ਸਤਿ ਸ਼੍ਰੀ ਅਕਾਲ ਜੀ।